ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੈਂ ਡਾਕਟਰ ਹਰਜਿੰਦਰ ਸਿੰਘ ਸੀਨੀਅਰ ਵੈਟਰਨਰੀ ਅਫਸਰ ਬੋਗਾ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਵਿੱਚ ਆ ਜਾ ਰਾਂ ਉਹ ਵਿਸ਼ਾ ਹੈ ਹੀ ਮੇਕਿੰਗ ਸੁੱਕਾ ਚਾਰਾ ਜਿਸ ਤਰ੍ਹਾਂ ਅਸੀਂ ਕਹਿੰਦੇ ਆ ਵੀ ਜੇ ਵਧੀਆ ਜਾਂ ਵਧੇਰੇ ਦੁੱਧ ਲੈਣਾ ਹੋਵੇ ਤਾਂ ਪਸ਼ੂਆਂ ਨੂੰ ਹਰਾ ਚਾਰਾ ਜ਼ਰੂਰ ਮਿਲਣਾ ਚਾਹੀਦਾ ਤੇ ਹਰੇ ਚਾਰਾ ਸਾਰਾ ਸਾਲ ਮਿਲਦਾ ਰਹੇ ਉਹਦੇ ਲਈ ਅਸੀਂ ਜਦੋਂ ਇਹਨਾਂ ਹਰਿਆਚਾਰਿਆਂ ਦੀ ਬਹੁਤਾਤ ਹੁੰਦੀ ਹੈ ਉਹਨਾਂ ਨੂੰ ਅਸੀਂ ਸਾਂਭ ਕੇ ਰੱਖਦੇ ਹਾਂ ਕਿਸ ਤਰ੍ਹਾਂ ਖਾਂਦੇ ਆ ਜਿਵੇਂ ਮੱਕੀ ਬਾਜਰਾ ਚਰੀ ਅਸੀਂ ਇਹ ਗੈਰ ਫਲੀਦਾਲ ਚਾਰੇ ਆ ਉਹਨਾਂ ਦਾ ਅਸੀਂ ਸਾਈਲੇਜ ਬਣਾ ਲੈਨੇ ਆ achar ਬਣਾ ਲੈਨੇ ਆ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਸਰਦੀਆਂ ਦੇ ਹਰੇ ਚਾਰੇ ਆ ਜਿਵੇਂ 루ਸਰਨ ਬਰਸੀਨ ਆ ਜੇ ਅਸੀਂ ਇਹਨੂੰ ਸੁਕਾ ਲਈਏ ਤਾਂ ਉਹ ਮਤਲਬ ਸੁਕਾ ਕੇ ਵਰਤਣ ਦੀ ਵਿਧੀ ਨੂੰ ਅਸੀਂ ਹੀ ਮੇਕਿੰਗ ਕਹਿੰਦੇ ਆ ਜਾਂ ਹੀ ਬਣਾਉਣਾ ਕਹਿੰਦੇ ਆ ਤੇ ਇਹ ਵਿਧੀ ਦਾ ਸਾਨੂੰ ਏ ਬਣਾਉਣ ਦਾ ਫਾਇਦਾ ਕੀ ਹੈ ਜਿਹੜਾ ਹਰਾਚਾਰਾ ਸਾਡਾ ਹੁੰਦਾ ਔਰ ਜਿਵੇਂ ਹੁਣ ਦੀ ਗੱਲ ਕਰੀਏ ਆਪਾਂ ਸਰਦੀਆਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚ ਕੀ ਹੁੰਦਾ ਵੀ ਪਾਣੀ ਬਹੁਤ ਜ਼ਿਆਦਾ ਹੁੰਦਾ ਪਾਣੀ ਦੀ ਮਾਤਰਾ 70 ਤੋਂ 80% ਹੁੰਦੀ ਹੈ ਤੇ ਆਪਾਂ ਇਹਨੂੰ ਸਟੋਰ ਕਰਕੇ ਨਹੀਂ ਰੱਖ ਸਕਦੇ ਤਾਂ ਜੇ ਆਪਾਂ ਏ ਮੇਕਿੰਗ ਦੇ ਵਿੱਚ ਕੀ ਕਰਦੇ ਆਂ ਵੀ ਅਸੀਂ ਇਹਦਾ ਪਾਣੀ ਸੁਕਾ ਲੈਂਦੇ ਆਂ ਤਾਂ ਇਹ ਪਾਣੀ ਸਕਾਉਣ ਦੀ ਵਿਧੀ ਨੂੰ ਅਸੀਂ ਹੇ ਮੇਕਿੰਗ ਕਹਿੰਦੇ ਆ ਤੇ ਫਾਇਦਿਆਂ ਦੇ ਵਿੱਚ ਇੱਕ ਤਾਂ ਇਹ ਪ੍ਰੋਟੀਨ ਨਾਲ ਭਰਪੂਰ ਹਰਾ ਚਾਰਾ ਸੁੱਕਾ ਚਾਰਾ ਹੈਗਾ ਜਿਹੜਾ ਆਪਾਂ ਤੇ ਸਵਾਦ ਵੀ ਹੋ ਜਾਂਦਾ ਤੇ ਜਲਦੀ ਹজম ਹੋਣ ਵਾਲਾ ਚਾਰਾ ਇੱਕ ਵੀ ਜਦੋਂ ਅਸੀਂ ਇਹ ਹੇ ਪਾਵਾਂਗੇ ਤਾਂ ਖਲਾਂ ਦੀ ਸਾਡੀ ਫੀਡ ਦੇ ਵਿੱਚ ਖਲਾਂ ਦੀ ਮਿਕਦਾਰ ਆਪਾਂ ਘਟਾ ਸਕਦੇ ਆ ਤੂੰ ਉਹਨੂੰ ਅਸੀਂ ਉਹਦੇ ਤੇ ਲਾਗਤ ਵੀ ਘਟਾ ਸਕਦੇ ਆ ਤੀਜਾ ਇਹਦੇ ਵਿੱਚ ਜਿਹੜੇ ਵੱਧ ਰਹੇ ਪਸ਼ੂ ਹੁੰਦੇ ਆ ਜਿਵੇਂ ਕੱਟੀਆਂ ਬੱਛੀਆਂ ਜੇ ਉਹਨਾਂ ਨੂੰ ਹੀਪ ਪਾਈਏ ਤਾਂ ਉਹਦੇ ਨਾਲ ਕੀ ਹੁੰਦਾ ਬਈ ਉਹਨਾਂ ਨੂੰ ਪ੍ਰੋਟੀਨ ਦੀ ਮਾਤਰਾ ਭਰਪੂਰ ਮਿਲਦੀ ਹੈ ਤੇ ਉਹ ਉਹਨਾਂ ਦਾ ਵਾਧਾ ਪੂਰਾ ਹੁੰਦਾ ਤੇ ਐਂਡ ਦੇ ਵਿੱਚ ਕੀ ਆ ਉਹ ਸਹੀ ਸਮੇਂ ਤੇ ਹੂਟ ਚ ਆਉਂਦੀਆਂ ਇੱਕ ਜੇ ਆਪਾਂ ਮੈਨੇਜਮੈਂਟ ਕਰਨੀ ਹੋਵੇ ਖੇਤ ਦੇ ਵਿੱਚ ਜਦੋਂ ਆਪਾਂ ਇਹ ਜ਼ਿਆਦਾ ਵਾਢਾ ਦੇਣ ਵਾਲੇ ਜਿਹੜੇ ਫਲੀਦਾਰ ਚਾਰਿਆਂ ਦਾ ਬਣਾਇਆ ਜਾਂਦਾ ਜਿਵੇਂ ਬਰਸੀਨ 루ਸਰ ਜਦੋਂ ਇਕੋ ਟਾਈਮ ਤੇ ਆਪਾਂ ਕੱਟ ਲਾਂਗੇ ਤੇ ਅਗਲੀ ਜਿਹੜੀ ਲੋ ਆ ਜਾਂ ਬਾੜ ਆ ਉਹ ਸਹੀ ਸਮੇਂ ਤੇ ਪੱਕ ਜਾਂਦੀ ਆ ਤੇ ਚੌਥਾ ਇਹਦਾ ਫਾਇਦਾ ਇਹ ਹੈਗਾ ਕਿ ਜਦੋਂ ਹਰੇ-ਚਾਰੇ ਦੀ ਤੋਟ ਆਉਂਦੀ ਹੈ ਖਾਸ ਕਰਕੇ ਮਈ-ਜੂਨ ਦੇ ਮਹੀਨਿਆਂ ਚ ਤੋਟ ਆਉਂਦੀ ਹੈ ਉਸ ਸਮੇਂ ਆਪਾਂ ਪ੍ਰੋਟੀਨ ਭਰਪੂਰ ਸਵਾਦਲਾ ਚਾਰਾ ਦੇ ਸਕਦੇ ਹਾਂ ਜੇ ਆਪਾਂ ਇਹਦੀ ਬਣਾਉਣ ਦੀ ਵਿਧੀ ਤੇ ਝਾਤ ਮਾਰੀਏ ਬੜੀ ਸੁਖਾਲੀ ਆ ਬੜੀ ਸੌਖੀ ਆ ਹਰ ਫਾਰਮਰ ਨੂੰ ਹਰ ਡੇਰੀ ਫਾਰਮਰ ਨੂੰ ਇਹ ਕਰਨਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਬਰਸੀਨ ਦੀ ਲਾ ਬਹੁਤ ਜ਼ਿਆਦਾ ਪ੍ਰੋਡਕਸ਼ਨ ਦਿੰਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਆਪਾਂ ਉਸ ਉਹ ਦਿਨ ਸਿਲੈਕਟ ਕਰੀਦੇ ਆ ਇਹਨੂੰ ਬਣਾਉਣ ਦੇ ਜਦੋਂ 5 ਤੋਂ 7 ਦਿਨ ਕੋਈ ਮੀਂਹ ਦਾ ਨਾ ਆਉਂਦਾ ਹੋਵੇ ਹੁਣ ਇਹਨਾਂ ਦੇ ਇਹਨਾਂ ਦੀ ਇਸ ਜੋ ਕੇ ਸਮੇਂ ਦੇ ਵਿੱਚ ਤਾਂ ਸਾਨੂੰ ਨੈਟ ਤੋਂ ਪਤਾ ਲੱਗ ਜਾਂਦਾ ਬਈ ਅਗਲੇ 15 ਦਿਨ ਦਾ ਮੌਸਮ ਪਤਾ ਲੱਗ ਜਾਂਦਾ ਜਦੋਂ ਸਾਨੂੰ 5 ਤੋਂ 7 ਦਿਨ ਦਾ ਮੌਸਮ ਸਾਫ਼ ਹੋਵੇ ਤੇ ਉਹ ਦਿਨ ਧੁੱਪ ਹੋਵੇ ਉਹਨਾਂ ਦਿਨਾਂ ਚ ਅਸੀਂ ਹੇ ਬਣਾਉਨੇ ਆ ਇੱਕ ਅੰਗਰੇਜ਼ੀ ਦੀ ਕਹਾਵਤ ਵੀ ਹੈ ਮੇਕ ਹੇ ਵੈਨ ਸੰ ਸਾਈਨ ਬਈ ਜਦੋਂ ਧੁੱਪ ਪੂਰੀ ਹੋਵੇ ਉਦੋਂ ਅਸੀਂ ਇਹਦੀ ਹੇ ਬਣਾਉਣੀ ਆ ਤੇ ਮੈਂ ਪਹਿਲਾਂ ਵੀ ਜਿਵੇਂ ਦੱਸਿਆ ਬਈ ਸਾਡਾ ਇਹ ਵਿਧੀ ਦੇ ਵਿੱਚ ਇਹ ਆ ਵੀ ਜਿਹੜਾ ਹਰੇ ਚਾਰੇ ਦਾ ਪਾਣੀ ਆ ਉਹ ਅਸੀਂ ਸਕਵਾ ਦੇਣਾ ਹਰੇ-ਚਾਰੇ ਦੇ ਵਿੱਚ 70 ਤੋਂ 80% ਪਾਣੀ ਦੀ ਮਾਤਰਾ ਹੁੰਦੀ ਹੈ ਤੇ ਜਿਹੜੀ ਹੀ ਹੈ ਉਹਦੇ 'ਚ 15% ਰਹਿ ਜਾਂਦੀ ਹੈ ਵਿਧੀ ਦੇ ਵਿੱਚ ਪਹਿਲਾਂ ਕੀ ਕਰਨਾ ਤੁਸੀਂ ਵੀ 5 ਤੋਂ 7 ਦਿਨ ਮੌਸਮ ਦੇਖ ਲਿਆ ਵੀ ਸੁੱਕਾ ਮੌਸਮ ਆ ਫਿਰ ਉਹਨੂੰ ਖੇਤ ਦੇ ਵਿੱਚੋਂ ਪੂਰੀ ਦੀ ਪੂਰੀ ਲੋ ਇੱਕ ਦਿਨ ਕੱਟ ਲਓ ਪੂਰੀ ਪੂਰੀ ਬਾੜ ਆਪਾਂ ਉਹਨੂੰ ਫਸਲ ਨੂੰ ਕੱਟ ਲੈਣੇ ਆ ਤੇ ਉਹ ਜਿਹੜੇ ਥੱਬੇ ਆ ਨਾ ਇੱਕ ਦਿਨ ਖੇਤ 'ਚ ਹੀ ਪੇ ਰਹਿਣ ਦਿੰਨੇ ਆ ਕਾਫੀ ਹੱਦ ਤੱਕ ਉਹਦੇ ਨਾਲ ਵੀ ਪਾਣੀ ਦੀ ਮਾਤਰਾ ਘਟ ਜਾਂਦੀ ਹੈ ਦੂਸਰੇ ਦਿਨ ਮੋਟੀ ਚਾਲ ਲੈ ਕੇ ਉਹਨੂੰ ਕੁਤਰਾ ਕਰ ਦੋ ਬਰਸੀਨ ਦਾ ਲੂਸਰਨ ਦਾ ਉਹਨੂੰ ਕੁਤਰਾ ਕਰ ਦੇ ਮੋਟੀ ਚਾਲ ਬਸ ਇੱਥੇ ਇਹ ਧਿਆਨ ਰੱਖਣਾ ਵੀ ਮੋਟੀ ਚਾਲ ਫਿਰ ਇੱਕ ਚੰਗੀ ਸਾਫ਼ ਜਗ੍ਹਾ ਜਾਂ ਪੱਕੀ ਹੋਵੇ ਉਹਦੇ ਤੇ ਇਹ ਕੁਤਰੇ ਦੀ 5 ਤੋਂ 6 ਇੰਚ ਮੋਟੀ ਤਹਿ ਵਿਛਾ ਦੇ ਦੀ ਹੈ ਤੇ ਉਹਨੂੰ ਤਰੰਗਲੀ ਨਾਲ ਆਪਾਂ ਹਲਾਉਂਦੇ ਰਹੀਦਾ ਦਿਨ ਚ 2-3 ਵਾਰ ਤਾਂ ਕਿ ਇਹ ਜਿਹੜਾ ਪਾਣੀ ਸੁੱਕਣ ਦੀ ਜਿਹੜੀ ਪ੍ਰਤੀਕਿਰਿਆ ਉਹ ਹੀਠਾਂ ਤੋਂ ਉੱਪਰ ਤੱਕ ਚੱਲਦੀ ਰਹੇ ਤੇ ਇੱਕੋ ਵਿਧੀ ਨਾਲ ਹੋਵੇ ਫਿਰ ਇਹਦੇ ਨਾਲ ਕੀ ਹੋਊਗਾ ਜੀ ਇਹੀ ਆਪਾਂ ਪ੍ਰਤੀਕਿਰਿਆ 2-3 ਦਿਨ ਕਰਦੇ ਰਹਨੇ ਆ ਤੇ ਜਦੋਂ 3-4 ਦਿਨਾਂ ਬਾਅਦ ਉਹ ਜਿਹੜਾ ਹਰਾ ਚਾਰਾ ਆਪਣੀ ਹੇ ਬਣੂਗੀ ਉਹਨੂੰ ਅਸੀਂ ਸਟੋਰ ਕਰ ਲੈਨੇ ਆ ਕਿਸੇ ਸਟੋਰ ਦੇ ਵਿੱਚ ਜਿੱਥੇ ਇਹਨੂੰ ਆਪਾਂ ਤੋੜ ਦੇ ਦਿਨਾਂ ਵਿੱਚ ਪਾ ਸਕਦੇ ਹ ਹੁਣ ਗੱਲ ਆ ਗਈ ਵੀ ਸਾਨੂੰ ਕਦੋਂ ਪਤਾ ਲੱਗੇ ਬਈ ਇਹਦੇ ਵਿੱਚ ਜਿਹੜੀ ਪਾਣੀ ਦੀ ਮਕਤਾਰ 15% ਰਹਿ ਗਈ। ਇੱਕੋ ਹੀ ਤਰੀਕਾ ਬਈ 4-5 ਦਿਨਾਂ ਬਾਅਦ ਜਦੋਂ ਧੁੱਪ ਲੱਗ ਜੇ ਪੂਰੀ ਉਹਨੂੰ ਤੁੰਨਾ ਹੱਥਾਂ ਦੇ ਵਿੱਚ ਉਹਨੂੰ ਲੈ ਕੇ ਮਸਲੋ। ਜਦੋਂ ਉਹਦੇ ਪੱਤੇ ਉਪਰਨ ਲੱਗ ਜਾਣ ਤਾਂ ਮਤਲਬ ਤਕਰੀਬਨ 15% ਮੋਇਸਚਰ ਉਹਦੇ 'ਚ ਹੁੰਦੀ ਹੈ। ਹੁਣ ਡੇਰੀ ਫਾਰਮਰਾਂ ਵੱਲੋਂ ਸਵਾਲ ਹੋ ਸਕਦਾ ਬਈ ਅਸੀਂ ਕਿੰਨੀ ਪਾਉਣੀ ਹੈ। ਇਹ ప్రతి ਪਸ਼ੂ ਤੋੜ ਵਾਲੇ ਦਿਨਾਂ ਦੇ ਵਿੱਚ ਜੇ ਹਰੇਚਾਰਾ ਨਹੀਂ ਵੀ ਹੈਗਾ 7 ਤੋਂ 8 ਕਿਲੋ ਆਪਾਂ ਇਹਨਾਂ ਪਾ ਸਕਦੇ ਹਾਂ ਇਹ ਬੜੀ ਸੁਆਦਲੀ ਬੜੀ ਜਲਦੀ ਹজম ਹੋਣ ਵਾਲਾ ਚਾਰਾ ਹੁੰਦਾ ਤੇ ਪਸ਼ੂ ਦੁੱਧ ਵੀ ਵਾਧਦਾ ਕਿਉਂਕਿ ਆਪਣਾ ਅੰਤ ਦੇ ਵਿੱਚ ਹਰੇਕ ਦਾ ਟਾਰਗੇਟ ਤਾਂ ਇਹੀ ਹੁੰਦਾ ਡੇਰੀ ਫਾਰਮਰ ਦਾ ਵੀ ਸਾਡਾ ਦੁੱਧ ਦੀ ਪੈਦਾਵਾਰ ਵਧੀ ਹੋਵੇ ਇਹਦੇ ਨਾਲ ਦੁੱਧ ਦੀ ਪੈਦਾਵਾਰ ਬਹੁਤ ਜ਼ਿਆਦਾ ਵਧੀ ਹੈ ਮੈਂ ਤਾਂ ਇਹੀ ਸਲਾਹ ਦਊਂਗਾ ਵੀ ਹਰ ਕਿਸਾਨ ਵੀਰ ਨੂੰ ਜਦੋਂ ਇਹਨਾਂ ਮਾਰਚ ਅਪ੍ਰੈਲ ਦੇ ਮਹੀਨਿਆਂ ਦੇ ਵਿੱਚ ਜ਼ਿਆਦਾ ਤੁਹਾਡੇ ਕੋਲੇ ਬਰਸੀਨ ਹੋਵੇ ਉਦੋਂ ਇਹਦੀ ਖੇ ਬਣਾ ਕੇ ਇਹਨੂੰ ਜ਼ਰੂਰ ਸਟੋਰ ਕਰੋ ਤੇ ਤੋੜ ਦੇ ਦਿਨਾਂ ਵਿੱਚ ਜ਼ਰੂਰ ਪਾਓ ਇਹਨਾਂ ਸ਼ਬਦਾਂ ਨਾਲ ਖੇਵਾਂ ਦਾ ਜਾਚਕਾਂ ਧੰਨਵਾਦ